ਨਾਮ ਮੇਰਾ ਮਨਜੀਤ ਸਿੰਘ ਹੈ ਜੀ, ਪਿੰਡ ਬਾਸਰਕੇ ਗਿੱਲਾਂ ਸੰਨ ਸਾਹਿਬ ਆ।
ਇੱਧਰ ਦੇਖ।
ਹਾਂਜੀ, ਕੀ ਮਸਲਾ ਕੀ ਹੈ ਜੀ?
ਇੱਧਰ ਦੇਖ।
ਮਸਲਾ ਇਹ ਹੋਇਆ ਵਾ ਜੀ, ਬੇਟਾ ਸੀ ਸਾਡਾ, 24-25 ਸਾਲ ਦਾ ਹੈਗਾ ਸੀ ਜੀ। ਉਹਦੀ ਡੈਥ ਹੋਈ ਆ, ਡੈਥ ਹੋਈ ਉਹਦੀ ਨਸ਼ੇ ਕਾਰਨ। ਨਸ਼ਾ ਲਿਆਇਆ ਇੱਥੋਂ ਪਿੰਡੋਂ ਹੀ, ਪਿੰਡੋਂ ਹੀ, ਤੇ ਉਹ ਨਸ਼ੇ ਦੇ ਕਰਕੇ ਉਹਦੀ ਡੈਥ ਹੋ ਗਈ ਆ। ਜਦੋਂ ਡੈਥ ਹੋਈ ਆ, ਫਿਰ ਅਸੀਂ 5 ਵਜੇ ਨਾਲ ਉਹਦੀ ਡੈਥ ਹੋਈ ਆ, 6 ਵਜੇ ਨਾਲ ਅਸੀਂ ਫੋਨ ਕੀਤਾ ਪੁਲਿਸ ਨੂੰ। ਫੋਨ ਕੀਤਾ ਵਾ, ਉਦੋਂ ਇਹਨਾਂ ਨੇ ਆਖਿਆ ਵਾ ਵੀ ਕੋਈ ਗੱਲ ਨਹੀਂ, ਸੰਸਕਾਰ ਕਰੋ ਤੁਸੀਂ, ਤੇ ਕੋਈ ਗੱਲ ਨਹੀਂ ਹੈ ਜੋ।
ਸੰਸਕਾਰ ਕਰੋ?
ਹਾਂਜੀ, ਥਾਣੇਦਾਰ ਆ ਜੀ।
ਕੀ ਨਾਂ ਥਾਣੇਦਾਰ ਦਾ?
ਉਹਦਾ ਨਾਂ ਸਕੱਤਰ ਸਿੰਘ ਹੈ ਜੀ।
ਕਿੱਥੇ ਲੱਗਾ?
ਇੱਥੇ ਖਾਸੇ ਹੈ ਜੀ।
ਠੀਕ ਹੈ ਜੀ, ਅੱਛਾ, ਫਿਰ?
ਪੈਂਦਾ ਘਰਿੰਡਾ ਵਾ ਥਾਣਾ।
ਹਾਂਜੀ।
ਖਾਸਾ ਚੌਂਕੀ ਹੈ।
ਹਾਂਜੀ, ਹਾਂਜੀ।
ਤੇ ਖਾਸੇ ਲੱਗਾ ਜੀ।
ਹਾਂਜੀ।
ਤੇ ਉਦੋਂ ਇਹਨਾਂ ਆਖਿਆ ਵਾ, ਉਦੋਂ ਇਹਨਾਂ ਨੇ ਇਹ ਗੱਲ ਕਹਿ ਦਿੱਤੀ ਆ, ਤੇ ਮੁੜ ਕੇ ਹੁਣ ਜਦੋਂ ਸੰਸਕਾਰ ਕਰਨ ਡਏ ਆ, ਉਦੋਂ ਵੀ ਇਹ ਆਏ ਆ, ਘਰੇ ਵੀ ਆਏ ਆ, ਬਿਆਨ ਲਿਖ ਕੇ ਲੈ ਗਏ ਆ। ਉਦੋਂ ਇਹਨਾਂ ਆਖਿਆ ਵੀ ਕੋਈ ਗੱਲ ਨਹੀਂ, ਅਸੀਂ ਜੋ ਵੀ ਕਾਰਵਾਈ ਬਣਦੀ ਹੈ ਕਰਾਂਗੇ। ਹੁਣ 2 ਮਹੀਨੇ ਹੋ ਗਏ ਆ ਤੇ ਸਾਨੂੰ ਆਲ ਮਟੋਲ ਹੀ ਕਰੀ ਜਾਂਦੇ ਆ। ਜਦੋਂ ਅਸੀਂ ਜਾਂਦੇ ਆ, ਉਦੋਂ ਹੀ ਕਦੀ SHO ਨੂੰ ਪੁੱਛਦੇ ਆ, ਕਦੀ ਆਹ ਕਰਦੇ ਆ, ਇਸ ਤਰ੍ਹਾਂ ਕਰਦੇ ਆ। ਕੋਈ ਸਾਨੂੰ ਨਿਆਂ ਹੀ ਨਹੀਂ ਮਿਲਣ ਡਿਆ ਮਾਸਾ ਜਿੰਨਾ ਵੀ। ਇਹ ਅਸੀਂ SSP ਸਾਹਿਬ ਦੇ ਕੋਲ ਵੀ ਗਏ ਆ। ਫਿਰ SSP ਦੇ ਸਾਹਿਬ ਦੇ ਕੋਲ ਜਦੋਂ ਗਏ ਆ, ਉਸ ਤੋਂ ਬਾਅਦ ਮੁੜ ਕੇ ਦਰਖਾਸਤ ਇੱਥੇ ਗਈ ਹੈ ਘਰਿੰਡੇ। ਉੱਥੋਂ ਉਹਨਾਂ ਨੇ ਆਖਿਆ ਵੀ ਤੁਸੀਂ SHO ਸਾਹਿਬ ਨੂੰ ਮਿਲੋ। SHO ਸਾਹਿਬ ਦੇ ਕੋਲ ਗਏ ਆ, ਉੱਥੋਂ ਉਹਨਾਂ ਨੇ ਆਖਿਆ ਵੀ, SHO ਸਾਹਿਬ ਨੇ ਆਖਿਆ ਮੈਂ ਹੁਣੇ ਫੋਨ ਕਰ ਦੇਣਾ, ਤੁਸੀਂ ਜਾਓ ਉੱਥੇ ਖਾਸੇ, ਖਾਸੇ ਜਾਓ ਤੇ ਕੋਈ ਗੱਲ ਨਹੀਂ ਆ, ਜੋ ਵੀ ਗੱਲ ਹੈ ਤੁਸੀਂ ਉੱਥੇ ਜਾ ਕੇ ਦੱਸੋ, ਆਪਣੇ ਬਿਆਨ ਦੱਸੋ, ਬਿਆਨ ਲਿਖਾਓ ਤੁਸੀਂ ਉਹਨਾਂ ਨੂੰ, ਤੇ ਤੁਹਾਡਾ ਜੋ ਵੀ ਕਾਰਵਾਈ ਬਣਦੀ ਹੋਊਗੀ ਅਸੀਂ ਕਰਵਾਵਾਂਗੇ।
ਜਿਹੜੀ ਤੁਹਾਡੇ ਮੁੰਡੇ ਦੀ ਡੈਥ ਹੋਈ ਹੈ, ਕਾਹਦੇ ਕਾਰਨ ਹੋਈ ਹੈ ਜੀ?
ਉਹ ਨਸ਼ੇ ਦੇ ਕਾਰਨ ਹੋਈ ਹੈ ਜੀ।
ਕੀ ਪਿੰਡ 'ਚ ਨਸ਼ਾ ਵਾ?
ਨਸ਼ਾ ਬਹੁਤ ਜ਼ਿਆਦਾ ਪਾਣੀ ਵਰਗੂੰ ਚੱਲਦਾ ਜੀ।
ਤੁਹਾਡੇ ਕੋਲ ਕੀ ਸਬੂਤ ਆ ਵੀ ਮੁੰਡਾ ਨਸ਼ੇ ਨਾਲ ਮਰਿਆ?
ਹਾਂਜੀ।
ਤੁਸੀਂ ਕਹਿੰਦੇ ਨਸ਼ੇ ਨਾਲ ਮਰਿਆ, ਕੀ ਸਬੂਤ ਤੁਹਾਡੇ ਕੋਲ?
ਉਹ ਇਸ ਤਰ੍ਹਾਂ ਵਾ ਜੀ, ਸਾਡਾ ਪੋਤਰਾ ਸੀ ਨਾਲ, ਪੋਤਰਾ ਸੀ ਸਾਡਾ ਨਾਲ, ਇਹ ਛੇਹਰਟਿਓਂ ਆ ਰਹੇ ਸੀ। ਛੇਹਰਟਿਓਂ ਆਉਣ ਡੇ ਸੀ ਤੇ ਪੋਤਰੇ ਸਾਡਾ, ਉਹਨੂੰ ਉਹਨੇ ਕਹਿ ਦਿੱਤਾ ਮੁੰਡੇ ਨੇ ਵੀ ਇੱਕ ਮਿੰਟ ਮੈਂ ਆਇਆ ਈ। ਉਹ ਬਥੇਰਾ ਉਹਨੂੰ ਪੁੱਛਦਾ ਰਿਹਾ ਵੀ ਇਹ ਕੀ ਲਿਆ ਈ, ਇਹ ਕੀ ਲਿਆ ਈ। ਉਹਨੇ ਉਹਨੂੰ ਦੱਸਿਆ ਨਹੀਂ ਆ ਤੇ ਉਹਨੇ ਮੁੜ ਕੇ ਫਿਰ ਘਰੇ ਗੱਲ ਕੀਤੀ ਆ ਵੀ ਇਹਨੇ ਕੋਈ ਪੁੜੀ ਜਿਹੀ ਫੜੀ ਆ ਉਹਦੇ ਕੋਲੋਂ। ਜਦੋਂ ਉਹਨੇ ਆਖਿਆ ਪੁੜੀ ਜਿਹੀ ਫੜੀ ਆ, ਤੇ ਹੁਣ ਉਹ ਨਹੀਂ ਉਹਨੂੰ ਪਤਾ ਇਸ ਗੱਲ ਦਾ ਵੀ ਪੁੜੀ ਕਾਹਦੀ ਸੀ, ਉਹਨੇ ਵਿਖਾਈ ਨਹੀਂ। ਉਹਦੇ ਕਰਕੇ ਫਿਰ ਉਹਦੀ ਡੈਥ ਹੋ ਗਈ ਆ।
ਜਿੱਦਾਂ ਦਾ ਤੁਹਾਡਾ ਪੁੱਤਰ ਨੇ ਜਾ ਕੇ ਨਸ਼ਾ ਲੈ ਕੇ ਆਏ, ਉਸੇ ਦਿਨ ਡੈਥ ਹੋਈ ਮੁੰਡੇ ਦੀ?
ਉਦੋਂ ਅਗਲੇ ਦਿਨ ਹੋਈ ਹੈ ਜੀ। ਅੱਛਾ। ਹਾਂਜੀ।
ਕੀ ਨਾਂ ਕੀ ਬੰਦੇ ਦਾ?
ਫਿਰ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਫੋਨ ਕੀਤਾ ਵਾ ਉਦੋਂ ਇਹਨਾਂ
ਮੁੰਡੇ ਦਾ ਨਾਂ ਕੀ, ਜਿਹੜਾ ਨਸ਼ਾ ਵੇਚਦਾ ਉਹਦਾ ਨਾਮ ਕੀ ਹੈ?
ਉਹਦਾ ਨਾਂ ਤੇ ਕਿਰਪਾ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲਾ?
ਇਹ ਪਿੰਡ ਦਾ ਹੀ ਆ।
ਕਿਹੜੇ ਪਿੰਡ ਦਾ?
ਆ ਬਾਸਰਕੇ ਗਿੱਲਾਂ ਸੰਨ ਸਾਹਿਬ ਦੇ।
ਠੀਕ ਹੈ।
ਤੇ ਬਾਕੀ ਇਹ ਗੱਲ ਹੈ ਵੀ ਇਹ ਜਿਹੜੇ ਬੰਦੇ ਦੇ ਕੋਲੋਂ ਆਇਆ ਸੀ, ਉਹਦਾ ਹੀ ਨਾਂ ਲੈਣਾ ਸੀ।
ਜੇ ਸਾਡਾ ਪੋਤਰਾ ਹੋਰ ਕਿਸੇ ਦਾ ਨਾਂ ਲੈ ਦਿੰਦਾ ਵੀ ਹੋਰ ਕਿਸੇ ਕੋਲੋਂ ਲਿਆਂਦਾ, ਫਿਰ ਅਸੀਂ ਉਹਦਾ ਨਾਂ ਲੈਂਦੇ। ਜਦੋਂ ਉਹਨੇ ਜਿਹਦਾ ਉਹਦੇ ਨਾਂ ਲਿਆ ਵੀ ਉਹ ਬੰਦਾ ਸੀ।
ਉਹ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਕੀਤੀ ਉੱਤੇ?
ਕੋਈ ਕਾਰਵਾਈ ਨਹੀਂ ਕਰਨ ਦੇ ਜਨਾਬ। ਉਹ ਤੇ ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਜਾਂਦੇ ਆ ਤੇ ਆਲ ਮਟੋ ਵਾਲੀ ਗੱਲ ਕਰੀ ਜਾਂਦੇ ਆ, ਕਰਦੇ ਪੁੱਛਦੇ ਆ, ਕੋਈ ਬਣਦੀ ਨਹੀਂ ਆ।
ਤੁਹਾਨੂੰ ਕੀ ਲੱਗਦਾ? ਕੀ ਲੱਗਦਾ ਤੁਹਾਨੂੰ?
ਕਦੀ ਆਖੀ ਜਾਂਦੇ ਆ ਵੀ
ਪੁਲਿਸ ਕਾਰਵਾਈ ਕਿਉਂ ਨਹੀਂ ਕਰਨ ਦੇ, ਕੀ ਲੱਗਦਾ ਤੁਹਾਨੂੰ?
ਸਾਨੂੰ ਹੁਣ ਅਸੀਂ ਤੁਹਾਨੂੰ ਕੀ ਕਹਿ ਸਕਦੇ ਹਾਂ, ਕੀ ਦੱਸੀਏ? ਸਾਨੂੰ ਤੇ ਇਹੋ ਹੀ ਆ ਵੀ ਫਿਰ ਜੋ ਵੀ ਕੁਝ ਉਹ ਤੇ ਫਿਰ ਸਾਰੀ ਦੁਨੀਆ ਨੂੰ ਹੀ ਪਤਾ ਵਾ ਵੀ ਕਿਉਂ ਨਹੀਂ ਕਰਦੇ, ਕਿਹੜੀ ਵਜ੍ਹਾ ਕਰਕੇ ਨਹੀਂ ਹੁੰਦੀ। ਕਿਹੜਾ ਅੱਜ ਕੱਲ੍ਹ ਕੋਈ ਬੱਚਾ ਤੇ ਹੈ ਨਹੀਂ ਆ ਵੀ ਕਿਉਂ ਨਹੀਂ ਹੁੰਦੀ। ਹੁਣ ਇਹ ਆ ਵੀ ਜਦੋਂ ਉਹਨਾਂ ਨੇ ਐਸਐਸਪੀ ਸਾਹਿਬ ਦੇ ਵੀ ਕਹੇ ਤੇ ਨਹੀਂ ਕੋਈ ਗੱਲ ਚੱਲੀ, ਐਸਐਚਓ ਸਾਹਿਬ ਦੇ ਕਹੇ ਤੇ ਵੀ ਨਹੀਂ ਗੱਲ ਚੱਲਣ ਡਈ, ਹੁਣ ਚੱਲੂ ਕਿਹਦੇ ਤੇ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਇਹ ਹੁਣ ਜਿਹੜੀ ਗੱਲ ਹੋਈ ਆ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਸਾਈਡ ਤੇ ਪੰਜਾਬ ਸਰਕਾਰ ਨਸ਼ਾ ਖਤਮ ਕਰਦੀ ਪਈ ਹੈ, ਦੂਸਰੀ ਸਾਈਡ ਤੇ ਇਦਾਂ ਪਿੰਡਾਂ 'ਚ ਵੀਡੀਓ ਸਾਹਮਣੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਕੀ ਮੰਗ ਕਰਦੇ ਜੀ ਹੁਣ ਤੁਸੀਂ?
ਭਾਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਕਿਤੇ ਵੀ ਨਸ਼ਾ ਖਤਮ ਨਹੀਂ ਗਾ। ਨਸ਼ਾ ਉਸੇ ਤਰ੍ਹਾਂ ਹੀ ਚੱਲਣ ਡਿਆ ਵਾ। ਇਹ ਨਸ਼ੇ ਵਾਲੀ ਜਿਹੜੀ ਗੱਲ ਆ, ਇਹ ਨਸ਼ਾ ਬਿਲਕੁਲ ਬੰਦ ਨਹੀਂ ਹੋਇਆ। ਇਹ ਤੇ ਵੇਖੋ ਵੀ ਆ ਹੁਣ ਜੇ ਮਜੀਠੀਆ ਸੀ ਤੇ ਮਜੀਠੀਆ ਵੇਖੋ, ਜੇ ਉਹ ਕਰਦਾ ਸੀ ਕੰਮ ਇਹ ਤੇ ਮਜੀਠੀਏ ਨੂੰ ਲਈ ਫਿਰਦੇ ਆ। ਜੇ ਉਹ ਇਹ ਕੰਮ ਕਰਦਾ ਨਾ ਹੁੰਦਾ ਤੇ ਉਹਨੂੰ ਕੌਣ ਲਈ ਫਿਰਦਾ?
ਇੱਕ ਸਾਈਡ ਤੇ ਪੁਲਿਸ ਵੱਡੇ ਵੱਡੇ ਵਾਅਦੇ ਕਰਦੀ ਹੈ ਜੀ ਆਪਾਂ ਆਪਣੇ ਇਲਾਕੇ 'ਚੋਂ ਨਸ਼ਾ ਖਤਮ ਕਰ ਰਹੇ ਹਾਂ, ਤੇ ਇੱਕ ਸਾਈਡ ਤੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਸਾਹਮਣੇ ਆ ਰਹੀਆਂ ਵੀਡੀਓ ਕੁਛ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਅਸੀਂ ਇਹੋ ਚਾਹੁੰਦੇ ਆ ਵੀ ਅਸੀਂ ਵੀ ਇਹੋ ਰਿਕੁਐਸਟ ਕਰਦੇ ਆ ਭਗਵੰਤ ਮਾਨ ਨੂੰ ਹੀ ਵੀ ਚਲੋ ਨਸ਼ਾ ਜਿਹੜਾ ਵਾ ਇਹ ਬੰਦ ਹੋਣਾ ਚਾਹੀਦਾ ਹੈ, ਪਰ ਬਾਕੀ ਉਹ ਜੋ ਮਰਜ਼ੀ ਆਂਦੇ ਵੀ ਬੰਦ ਹੋਵੇ, ਬੰਦ ਹੋਵੇ, ਨਸ਼ਾ ਬੰਦ ਹੋਇਆ ਨਹੀਂਗਾ ਨਾ ਇਹ ਬੰਦ, ਹਾਲੇ ਤੱਕ ਨਸ਼ਾ ਨਹੀਂ ਬੰਦ ਹੋਇਆ। ਘੱਟ ਤੋਂ ਘੱਟ ਇੱਥੇ ਸਰ 20 ਮੁੰਡੇ ਮਰ ਗਏ ਆ। ਲੋਕੀ ਇਹੋ ਹੀ ਵੀ ਬੁਰੇ ਨਾ ਬਣੀਏ, ਬੁਰੇ ਨਾ ਬਣੀਏ, ਬੁਰੇ ਬੁਰੇ ਤੋਂ ਹੀ ਇਹ ਲੋਕਾਂ ਆਪਣੇ ਬੱਚੇ ਮਰਵਾ ਲਏ ਆ। ਕੋਈ ਗੱਲ ਹੀ ਨਹੀਂ ਕਰਦਾ ਜਾ ਕੇ। ਕਹਿ ਸਕਦੇ ਆ ਇਹ ਹੁਣ ਇਹ ਗੱਲ ਤੇ ਜੋ ਵੀ ਕਰਨੀ ਹੈ ਪੁਲਿਸ ਨੇ ਕਰਨੀ ਆ। ਇਹ ਸਾਨੂੰ ਆਂਦੇ ਆ ਇਹਨਾਂ ਪੋਸਟਮਾਸਟਰ ਨਹੀਂ ਕਰਾਇਆ ਜੀ, ਆ ਨਹੀਂ, ਇਹ ਪੁਲਿਸ ਦਾ ਕੰਮ ਆ ਕਰਾਉਣਾ, ਇਹ ਸਾਡਾ ਕੰਮ ਨਹੀਂ ਪੋਸਟਮਾਸਟਰ ਕਰਾਉਣਾ, ਇਹ ਪੁਲਿਸ ਦਾ ਕੰਮ ਸੀ। ਜਦੋਂ ਅਸੀਂ
ਉਸ ਟਾਈਮ ਤੇ ਪੁਲਿਸ ਨੇ ਕਿਹਾ ਸੀ ਕਰਾਉਣ ਨੂੰ?
ਭਾਜੀ, ਇਹਨਾਂ ਨੇ ਸਾਨੂੰ ਕਿਹਾ ਹੀ ਨਹੀਂ। ਅਸੀਂ ਫੋਨ ਕੀਤਾ ਜਾਂ ਤੇ ਸਾਨੂੰ ਆਂਦੇ ਵੀ ਅਸੀਂ ਆ ਰਹੇ ਹਾਂ ਤੁਹਾਡੇ ਕੋਲ, ਅਸੀਂ ਆਪੇ ਆ ਕੇ ਕਰਵਾਉਣੇ ਆ। ਇਹਨਾਂ ਨੇ ਤਾਂ ਉਦੋਂ ਕਹਿ ਦਿੱਤਾ ਵਾ ਵੀ ਨਹੀਂ ਕੋਈ ਗੱਲ ਨਹੀਂ, ਤੁਸੀਂ ਸੰਸਕਾਰ ਕਰੋ। ਫਿਰ ਕਬਰਾਂ ਦੇ ਵਿੱਚ ਗੱਡੀ ਪੁਲਿਸ ਦੀ ਗਈ ਆ, ਕਬਰਾਂ 'ਚ ਗਈ ਆ, ਫਿਰ ਘਰੇ ਆਏ ਆ, ਘਰੇ ਬਿਆਨ ਸਾਰਾ ਕੁਝ ਲਿਖ ਕੇ ਇਸ ਤਰ੍ਹਾਂ ਲੈ ਕੇ ਗਏ ਆ। ਤੇ ਬਾਅਦ ਦੇ ਵਿੱਚ ਸਾਨੂੰ ਕੋਈ ਗੱਲ ਹੀ ਨਹੀਂ ਤਾਂ ਕਿਸੇ ਬੰਨੇ ਵੀ ਸਾਡੀ।
ਹਾਂਜੀ ਬਾਈ, ਤੁਹਾਡਾ ਤੇ ਤੁਹਾਡੇ ਪਿੰਡ ਦਾ ਨਾਮ ਜੀ?
ਬਾਸਰ ਕਿਸਾਨ ਸਾਹਿਬ, ਲਖਬੀਰ ਕੌਰ ਮੇਰਾ ਨਾਮ।
ਕੀ ਗੱਲਬਾਤ ਹੋਈ ਤੁਹਾਡੇ ਮੁੰਡੇ ਨੇ?
ਨਸ਼ਾ ਲਿਆਏ ਸੀ, ਇਹਦੇ ਕੋਲ 1.5 ਲੱਖ ਰੁਪਈਆ ਲਾ ਕੇ ਮੈਂ ਬਚਾਇਆ ਸੀ। ਇਹਨਾਂ ਦੇ ਘਰ ਵੀ ਆਖਿਆ, ਹੱਥ ਵੀ ਜੋੜੇ ਆ ਵੀ ਇਹਨੂੰ ਨਸ਼ਾ ਨਾ ਦਿਓ। ਇਹਨੇ ਫੇਰ ਮੁੰਡਾ ਸਾਡਾ ਦੋਵੇਂ ਛਿਆਟ, ਉਹ ਗੱਡੀ ਸਾਡੀ ਟਰੱਕ ਤੇ ਉੱਥੇ ਰੋਟੀ ਦੇ ਕੇ ਆਉਣ ਡਿਆ। 500 ਰੁਪਈਆ ਮੇਰੇ ਮੁੰਡੇ ਵੱਡੇ ਕੋਲ ਲੈ ਕੇ ਆਏ ਆ ਵੀ ਆਲੇ ਹੀ ਤੇਲ ਪਵਾਉਣਾ। ਇਹਨਾਂ ਆਉਂਦਿਆਂ ਆਉਂਦਿਆਂ ਨੇ ਉਹ ਪੁੜੀ ਜਿਹੀ ਲੈ ਲਈ ਆ, ਉਹਨੇ ਮੁੰਡੇ ਨੇ ਦੱਸ ਵੀ ਦਿੱਤਾ। ਉਹ ਜਿਹਨੇ ਲਾਇਆ ਸੀ ਉਹਨੇ ਥੋੜਾ ਕਿ ਸਾਨੂੰ ਦੱਸਣਾ ਹੀ, ਸਾਡੇ ਬੇਟੇ ਨੇ। ਉਹਨੇ ਤੇ ਲਾਉਣਾ।
ਤੁਹਾਨੂੰ ਕਿਹਨੇ ਦੱਸਿਆ ਤੁਹਾਨੂੰ ਵੀ ਇਹ ਲੈ ਗਿਆ ਨਸ਼ਾ?
ਸਾਨੂੰ ਸਾਡੇ ਪੋਤਰੇ ਨੇ।
ਅੱਛਾ, ਫਿਰ ਕੀ ਗੱਲ ਹੋਈ ਹੈ?
ਫਿਰ ਦੂਜੇ ਦਿਨ ਰਾਤ ਤੜਫਦਾ ਰਿਹਾ, ਦੂਜੇ ਦਿਨ ਮੌਤ ਹੋ ਗਈ ਆ। ਇਹਦੇ ਘਰ ਵੀ ਗਏ ਪਹਿਲੋਂ ਵੀ, ਸਾਡੀਆਂ ਕਾਫੀ ਇਹਦੇ ਵੱਲ ਚੀਜ਼ਾਂ ਆ, ਕੁੜੀ ਦੀਆਂ ਵਾਲੀਆਂ ਆ, ਦੋ ਸਿਲੰਡਰ ਆ, ਕਾਫੀ ਸਮਾਨ ਇਹਦੇ ਵੱਲ, ਸੂਟ ਆ। ਕੁੜੀ ਦਾ ਵਿਆਹ ਧਰਿਆ ਸੀ ਉਦੋਂ ਸਾਰੇ ਸੂਟ ਸਾਟ ਇਹਨੂੰ ਦੇ ਕੇ ਆਉਂਦਿਆ ਰਿਹਾ। ਉਦੋਂ ਅਸੀਂ 12 ਨੰਬਰ ਤੇ ਫੋਨ ਕੀਤਾ ਤੇ ਪੁਲਿਸ ਆਈ, ਦੋ ਜਣੇ, ਮਨਜੀਤ ਥਾਣੇਦਾਰ ਆਇਆ ਇੱਕ, ਇੱਕ ਇੱਥੋਂ ਘਰਿੰਡੇ ਦਾ ਆਇਆ। ਤੇ ਉਹ ਮੁੜ ਕੇ ਆਂਦੇ ਵੀ ਤੁਹਾਨੂੰ ਅਸੀਂ ਸਮਾਨ ਲੈ ਦਾਂਗੇ, ਜਦੋਂ ਵੀ ਇੱਥੇ ਕਿਤੇ ਖਲੋਤਾ ਹੋਊ ਸਾਨੂੰ ਫੋਨ ਕਰ ਦਿਓ। ਮੁੜ ਕੇ ਉਹਨਾਂ ਕਾਰਵਾਈ ਨਹੀਂ ਕੋਈ ਵੀ ਕੀਤੀ। ਕਾਫੀ ਸਮਾਨ ਕੁੜੀ ਦਾ ਵਿਆਹ ਧਰਿਆ ਸੀ, ਵਿਆਹ ਦੇ ਸੂਟ।
ਕੀ ਨਾਮ ਕੀ ਹੈ ਜੀ ਬੰਦੇ ਦਾ, ਕਿੰਨੇ ਸਮਾਨ ਵੇਚਦਾ ਜੀ?
ਕਿਰਪਾ ਸਿੰਘ।
ਕਿੱਥੋਂ ਦਾ?
ਕਿੱਥੋਂ ਦਾ ਰਹਿਣ ਵਾਲਾ?
ਇੱਥੋਂ ਦਾ ਬਾਸਰ ਕਿਆਂ ਦਾ ਹੀ।
ਕਿਉਂ ਨਹੀਂ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ, ਕੀ ਕਾਰਨ ਕੀ ਹੈ ਜੀ?
ਕਾਰਵਾਈ ਫਿਰ ਸਾਨੂੰ ਤੇ ਇਹੋ ਹੀ ਆ ਵੀ ਪੈਸਾ ਧੇਲਾ ਲੈ ਗਏ ਆ।
ਕਿਹਦੇ ਕੋਲ ਲੱਗੀ ਪੁਲਿਸ?
ਕਿਰਪੇ ਕੋ।
ਠੀਕ। ਕੀ ਮੰਗ ਕੀ ਕਰਦੇ ਤੁਸੀਂ ਹੁਣ?
ਅਸੀਂ ਆਨੇ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਇਹ ਸਾਡੇ ਘਰਾਂ ਥਾਣੀ ਆਕੜ ਆਕੜ ਕੇ ਲੰਘਦਾ।
ਠੀਕ ਹੈ।
ਗੁਰਦੁਆਰੇ ਆ ਮੱਥਾ ਐ ਬੰਨ ਕੇ ਜਾਂਦਾ ਤੇ ਲੋਕਾਂ ਦੇ ਪਾਪ।
ਹਾਂਜੀ ਸਰ, ਜਦੋਂ ਲੜਕੀ ਦੀ ਡੈਥ ਹੋਈ, ਕਹਿ ਰਹੇ ਜੀ ਘਰ ਦੇ ਕਹਿ ਰਹੇ ਜੀ ਨਸ਼ੇ ਨਾਲ ਹੋਈ ਹੈ, ਕੀ ਸੱਚਾਈ ਕੀ ਹੈ ਸਰ?
ਇਹ ਸਾਡੇ ਕੋਲੋਂ ਨਾ ਇਤਲਾਹ ਮਿਲੀ ਸੀ, ਰਾਜਵਿੰਦਰ ਸਿੰਘ son of Manjeet Singh. ਇਹ ਨਾ ਦੁਪਹਿਰ 3 ਕੁ ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਇੱਦਾਂ ਕਿਸੇ ਮਤਲਬ ਕਿ ਵਾਸੀ ਬਾਸਰਕੇ ਗਿੱਲਾਂ ਤੋਂ ਕੋਈ ਮੁੰਡਾ ਵਾ, ਉਹਦੀ ਡੈਥ ਹੋਈ ਆ। ਅਸੀਂ ਡੈਥ ਦਾ ਕਾਰਨ ਜਾਣਨ ਲਈ ਅਸੀਂ ਦਵਾ ਦਵ ਇੱਥੋਂ ਭੱਜੇ ਆ, ਮੌਕੇ ਤੇ ਪਹੁੰਚੇ। ਜਦੋਂ ਮੌਕੇ ਤੇ ਪਹੁੰਚੇ ਹਾਂ, ਸੰਸਕਾਰ ਹੋ ਚੁੱਕਾ ਸੀ। ਅਸੀਂ ਫਿਰ ਵੀ ਇੱਕ ਘਰ ਵਾਲਿਆਂ ਦੀ ਸਿੰਪਥੀ ਲਈ ਅਸੀਂ ਉਹਨਾਂ ਕੋਲ ਗਏ, ਉਹਨਾਂ ਨੂੰ ਪੁੱਛਿਆ ਘਰ ਵਾਲਿਆਂ ਕੀ ਕਾਰਨ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕੁਝ ਸਮੇਂ ਤੋਂ ਬਿਮਾਰ ਵੀ ਸੀ ਤੇ ਬਿਮਾਰ ਹੋਣ ਕਰਕੇ ਉਹਨੂੰ ਹੈਪੇਟਾਈਟਸ ਏ, ਬੀ ਤੇ ਆਪਣਾ HIV positive ਸੀ, ਜਿਸ ਕਰਕੇ ਉਹ ਬਿਮਾਰ ਵੀ ਰਹਿੰਦਾ ਸੀ, ਠੀਕ ਵੀ ਹੋ ਜਾਂਦਾ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਦਰਖਾਸਤ ਦਿੱਤੀ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਸਾਡੇ, ਤੇ ਉਸ ਦਰਖਾਸਤ ਦੇ ਉੱਤੇ ਫਿਲਹਾਲ ਜੀ ਅਸੀਂ ਫਰਦਰ ਇਨਵੈਸਟੀਗੇਸ਼ਨ ਚੱਲ ਰਹੇ ਹਾਂ, ਕਾਰਵਾਈ ਚੱਲ ਰਹੇ ਹਾਂ। ਬਾਕੀ ਜੋ ਉਸ ਕਾਰਵਾਈ ਦੇ ਸਾਹਮਣੇ ਆਊਗਾ, ਉਹਦੇ ਤੇ ਉੱਤੇ ਕਾਰਵਾਈ ਕਰ ਦਿੱਤੀ ਜਾਊਗੀ।
ਸਰ, ਪੁਲਿਸ ਦੇ ਉੱਪਰ ਨਾਮ ਲੱਗ ਰਹੇ ਜੀ, ਕਹਿੰਦੇ ਪੁਲਿਸ ਵੱਲੋਂ ਵੀ ਕਾਰਵਾਈ ਨਹੀਂ ਕੀਤੀ ਗਈ, ਅਸੀਂ ਪੁਲਿਸ ਨੂੰ ਮੌਕੇ ਤੇ ਸੱਦਿਆ ਸੀ, ਮੌਕੇ ਤੇ ਨਹੀਂ ਆਈ, ਤੇ ਦੂਸਰੀ ਪਾਰਟੀ ਵੀ ਪਿੰਡ ਦੇ ਬੰਦਾ ਜਿਹੜਾ ਸਮਾਨ ਵੇਚਦਾ, ਲੱਗਦਾ ਜੀ ਪੁਲਿਸ ਮਿਲੀ ਉਹਨਾਂ ਨੂੰ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਮੌਕੇ ਤੇ ਬਿਲਕੁਲ ਅਸੀਂ ਪਹੁੰਚੇ ਸੀ ਜਦੋਂ ਸੰਸਕਾਰ ਹੋ ਚੁੱਕਿਆ ਸੀ। ਅਸੀਂ ਜਿੱਥੇ ਮੜੀਆਂ ਸੀ, ਉਹ ਮੜੀਆਂ ਦੇ ਵਿੱਚ ਵੀ ਗਏ ਸੀ, ਬਾਅਦ ਚ ਉਹਨਾਂ ਦੇ ਘਰ ਵੀ ਗਏ ਆ। ਇਹਨਾਂ ਦੇ ਘਰ ਵਾਲੇ ਵੀ, ਇਹਨਾਂ ਦੇ ਕੋਈ ਰਿਲੇਟਿਵ ਸੀ, ਉਹ ਵੀ ਆਏ ਸੀ, ਉਹਨਾਂ ਨੂੰ ਵੀ ਮਿਲੇ ਸੀ। ਤੇ ਕਾਰਵਾਈ ਇਦਾਂ ਹੈ ਕਿ ਇਹਨਾਂ ਨੇ ਜਾਂ ਤੇ ਸਾਨੂੰ ਇਤਲਾਹ ਦਿੰਦੇ, ਵੇਟ ਕਰਦੇ ਸਾਡੀ, ਪੋਸਟਮਾਰਟਮ ਕਰਦੇ, ਪੋਸਟਮਾਰਟਮ ਤੋਂ ਸਾਨੂੰ ਕਾਜ਼ ਆਫ ਡੈਥ ਦਾ ਪਤਾ ਲੱਗਦਾ ਤੇ ਫਿਰ ਅਸੀਂ ਉਸ ਹਿਸਾਬ ਨਾਲ ਉਸੇ ਉੱਤੇ ਕਾਰਵਾਈ ਕਰਦੇ। ਜਦੋਂ ਪੋਸਟਮਾਰਟਮ ਨਹੀਂ ਕਰਾਇਆ, ਕੋਈ ਸਾਨੂੰ ਕਾਜ਼ ਆਫ ਡੈਥ ਦਾ ਪਤਾ ਨਹੀਂ ਲੱਗ ਲਿਆ। ਪਰ ਫਿਰ ਵੀ ਅਸੀਂ ਮਤਲਬ ਕਿ ਇਹਨਾਂ ਦਾ ਮਤਲਬ ਕਿ ਇੱਕ ਵੇਖ ਗਰੀਬ ਪਰਿਵਾਰ ਕਰਕੇ, ਇੱਕ ਸਿੰਪਥੀ ਕਰਕੇ ਅਸੀਂ ਫਿਰ ਵੀ ਇਹਦੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਾਕੀ ਜਿਨ੍ਹਾਂ ਦੇ ਨਾਂ ਲਿਆ, ਉਹਨਾਂ ਦੇ ਘਰਾਂ ਦੇ ਵਿੱਚ ਮੈਂ ਦੋ ਦੋ ਤਿੰਨ ਤਿੰਨ ਵਾਰ ਰੈਗੂਲਰ ਰੇਡ ਕਰ ਚੁੱਕਾ ਵਾਂ। ਇਹਨਾਂ ਦੇ ਪਿੰਡ ਚੋਂ ਵੀ ਕਾਫੀ ਮੈਂ ਪਰਚੇ ਵੀ ਦੇ ਚੁੱਕਾ ਵਾਂ। ਐਨਡੀ ਦੇ ਤਿੰਨ ਚਾਰ ਪਰਚੇ ਦਿੱਤੇ ਆ, ਸ਼ਰਾਬ ਦੇ ਦੋ ਪਰਚੇ ਦਿੱਤੇ ਆ। ਇੱਕ 30 ਕਿਲੋ ਦੀ ਬੜੀ ਵੱਡੀ ਰਿਕਵਰੀ ਸੀ, ਉਹ ਵੀ ਇਹਨਾਂ ਦੇ ਪਿੰਡੋਂ ਸੀ। ਤੇ ਇਹ ਫਰਦਰ ਇਹ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਹਾਲਾਤ ਸਾਹਮਣੇ ਆਉਣਗੇ ਉਹਦੇ ਤੇ ਕਾਰਵਾਈ ਕਰ ਦਿੱਤੀ ਜਾਊਗੀ।
ਸਰ, ਵੇਖੋ, ਇਹਦੇ 'ਚ ਇੱਕ ਆਈਓ ਦਾ ਵੀ ਨਾਮ ਆ ਰਿਹਾ ਵਾ, ਵਿਦ ਨਾਮ ਆ ਰਿਹਾ ਜੀ ਉਹਦਾ ਵਿੱਚ। ਪੰਜਾਬ ਪੁਲਿਸ ਇੰਨੇ ਪਰਚੇ ਵੀ ਦੇ ਰਹੀ ਹੈ ਨਸ਼ੇ ਵਾਲੇ ਰੋਕਣ ਦੇ ਵਿੱਚ ਵੀ, ਫਿਰ ਵੀ ਪੁਲਿਸ ਦਾ ਇੱਦਾਂ ਆਈਓ ਦਾ ਵਿੱਚ ਨਾਮ ਆਉਣਾ, ਕੀ ਕਿੱਥੋਂ ਵੇਖਦੇ ਹੋ?
ਉਹ ਨਾਮ ਮਤਲਬ ਕਿ ਕਿਸੇ ਦਾ ਲੈ ਲੈਣਾ, ਮੈਂ ਇਹ ਨਹੀਂ ਕਹਿੰਦਾ, ਚਲੋ ਨਾਮ ਆ ਰਿਹਾ ਹੈ, ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ। ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗੇ ਆ ਤਾਂ ਸਾਨੂੰ ਦਿਖਾ ਦੇਣ, ਅਸੀਂ ਉੱਤੇ ਬਣਦੀ ਕਾਰਵਾਈ ਕਰ ਦਿੱਤੇ ਕਾਰਵਾਈ ਕਰਾਂਗੇ ਜੀ।